ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਕੇਂਦਰੀ ਜੇਲ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਜੇਲ੍ਹਾਂ ਦੇ ਵਿੱਚ ਕਈ ਵੱਡੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਉੱਥੇ ਹੀ ਤਾਜ਼ਾ ਮਾਮਲਾ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪਾਸੇ ਹਾਈ ਸਿਕਿਉਰਿਟੀ ਦੇ ਵਿੱਚ ਗੈਂਗਸਟਰ ਰਣਜੀਤ ਨੂੰ ਰੱਖਿਆ ਗਿਆ ਸੀ, ਪਰ ਹੁਣ ਗੈਂਗਸਟਰ ਰਣਜੀਤ ਤੇ ਹਮਲਾ ਹੋਇਆ ਹੈ। ਕਾਬਿਲੇ ਗੌਰ ਹੈ ਕਿ ਇਸ ਹਮਲੇ ਦੇ ਪਿੱਛੇ ਇਹ ਦੱਸਿਆ ਜਾ ਰਿਹਾ ਹੈ ਕਿ ਬੀਤੀ 31 ਤਾਰੀਖ ਨੂੰ ਪਹਿਲਾਂ ਰਣਜੀਤ ਤੇ ਦੋਸਤਾਂ ਵੱਲੋਂ ਹਮਲਾ ਕੀਤਾ ਗਿਆ ਸੀ, ਪਰ ਹੁਣ ਦੂਸਰੀ ਪਾਰਟੀ ਦੇ ਵੱਲੋਂ ਰਣਜੀਤ ਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਜੇਲ੍ਹ ਦਾ ਮਾਮਲਾ ਆਇਆ, ਕੀ ਮਾਮਲਾ ਸੀ ਸਰ?
ਸਰ, ਇੱਕ ਸਾਡੇ ਕੋਲ ਪੇਸ਼ੈਂਟ ਆਇਆ ਹੈ, ਉਹਦਾ ਨਾਮ ਰਜਨੀਸ਼ ਹੈ, ਸੈਂਟਰਲ ਜੇਲ੍ਹ ਫਿਰੋਜ਼ਪੁਰ ਤੋਂ ਰੈਫਰ ਹੋ ਕੇ ਆਇਆ ਹੈ। ਉੱਥੇ ਲੜਾਈ ਹੋਈ ਹੈ, ਇੱਥੇ ਐਮਐਲਸੀ ਕੇਸ ਪਰਚਾ ਕਟਾਉਣ ਲਈ ਆਇਆ ਹੈ।
ਸਰ, ਕਿੰਨਾ ਕੁ ਇੰਜਰਡ ਹੈ?
ਉਹਦੇ ਮੂੰਹ ਤੇ, ਹੱਥ ਪੈਰ ਤੇ ਵਾਹਵਾ ਸੱਟਾਂ ਲੱਗੀਆਂ ਹੋਈਆਂ ਨੇ। ਸਾਰਾ ਪਰਚਾ ਕੱਟ ਦਿੱਤਾ ਗਿਆ ਉਹਨਾਂ ਤੇ ਉਹਨੂੰ ਹੁਣ ਵਾਰਡ 'ਚ ਸ਼ਿਫਟ ਕਰ ਦਾਂਗੇ ਅਸੀਂ।
ਕਿੰਨੇ ਜਣੇ ਜ਼ਖਮੀ ਹੋਏ?
ਇੱਕ ਹੀ ਸਾਡੇ ਕੋਲ ਇੱਕ ਹੀ ਬੰਦਾ ਹੈ। ਉੱਥੇ ਕਿੰਨੇ ਹੋਏ ਨੇ ਪਤਾ ਨਹੀਂ, ਪਰ ਸਾਡੇ ਕੋਲ ਇੱਥੇ ਇੱਕ ਹੀ ਬੰਦਾ ਹੈ।
ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਸ਼ਿਵਮ ਸਿੰਘ।
ਕੇਂਦਰੀ ਜੇਲ੍ਹ ਦਾ ਮਾਮਲਾ ਆਇਆ, ਉਹ ਕੀ ਮਾਮਲਾ ਸੀ ਸਰ?
ਜੀ, ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਅੰਦਰ ਜਿਹੜਾ ਹਾਈ ਸਿਕਿਉਰਿਟੀ ਜ਼ੋਨ ਹੈ ਬਲਾਕ ਨੰਬਰ 2, ਉਹਦੇ 'ਚ ਗੈਂਗਸਟਰ ਹੈ ਰਜਨੀਸ਼ ਪ੍ਰੀਤ ਕਹਿੰਦੇ ਫਗਵਾੜੇ ਦਾ, ਉਹਨੂੰ ਸੱਟਾਂ ਮਾਰੀਆਂ ਗਈਆਂ ਦੂਜੇ ਗੈਂਗਸਟਰਸ ਵੱਲੋਂ ਤੇ ਉਹਦਾ ਜੇਰੇ ਇਲਾਜ ਉਹਨੂੰ ਅਸੀਂ ਦਾਖਲ ਕਰਾਇਆ ਫਿਰੋਜ਼ਪੁਰ ਸਿਵਲ ਹਸਪੀਟਲ 'ਚ।
ਸਰ, ਕੀ ਮਾਮਲਾ ਕੀ ਸਾਹਮਣੇ ਆਇਆ ਕਿ ਕਿਵੇਂ ਹੋਈ ਹੈ ਲੜਾਈ?
ਇਹ ਜੀ ਕੁਝ ਦਿਨ ਪਹਿਲੇ ਦੋ ਇੱਥੇ ਗੈਂਗਸਟਰ ਸੀਗੇ, ਇੱਕ ਸੀ ਅਮਿਤ ਝਾਂਬੀ ਤੇ ਇੱਕ ਹਰਪ੍ਰੀਤ, ਜਿਨ੍ਹਾਂ ਨੂੰ ਇਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ ਸੀ, ਜਿਸ ਤੇ ਉਹ ਦਾਖਲ ਹੋਏ ਸੀ ਤੇ ਅਸੀਂ FIR lodge ਕੀਤੀ ਸੀ ਉਹਨਾਂ ਤੇ। ਇਨ ਰਿਵੈਂਜ ਅੱਜ ਇਹਨਾਂ ਨੇ, ਦੂਜੀ ਪਾਰਟੀ ਨੇ ਇਹਨੂੰ ਸੱਟਾਂ ਮਾਰੀਆਂ, ਆਪਣੇ ਪ੍ਰੀਤ ਹੈ ਜਿਹੜਾ, ਇਹਨੂੰ ਸੱਟਾਂ ਮਾਰੀਆਂ, ਜੇ ਵੀ ਹੁਣ ਜੇਰੇ ਇਲਾਜ ਹੈ।
ਸਰ, ਹੁਣ ਅਗਲੀ ਕਾਰਵਾਈ ਕੀ ਰਹੇਗੀ?
ਜੀ, ਜਿਵੇਂ ਹੀ ਸਾਡੇ ਕੋਲ ਜੇਰੇ ਇਲਾਜ ਹੈਗਾ, ਜਿਵੇਂ ਹੀ ਉਹ ਫਿੱਟ ਹੁੰਦਾ ਹੈ ਬਿਆਨ ਦੇ ਲਈ, ਅਸੀਂ ਬਿਆਨ ਲੈ ਕੇ ਅੱਗੇ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।